ਬਈ ਲਾਪਰੀ ਕਰਦਾ ਪਿਆ ਇੱਥੇ ਸਫਾਈ ਤੇ ਅਸੀਂ ਲਾਉਣ ਲੱਗੇ ਹੁਣ ਜਾਮ ਨੂੰ, ਤੇ ਉੱਤੋਂ ਵੇਖਦੇ ਆ ਕਿਵੇਂ ਕਿਵੇਂ ਦੇ ਜਾਮ ਨੂੰ ਲੈਂਦੇ ਆ। ਤੁਹਾਨੂੰ ਪਤਾ ਹੀ ਆ ਕਿਵੇਂ ਦੇ ਕੀ।
ਆ ਥੱਲੇ ਵੇਖੋ ਨੇਰੀ ਨਾਲ ਕਿੰਨੇ ਡਿੱਗੇ ਆ।
ਬਹੁਤ ਬਹੁਤ ਮੋਟੇ ਮੋਟੇ ਆ ਤੇ ਆਪਾਂ ਅੱਜ ਜਾਮ ਨੂੰ ਲਾਉਣੇ ਆ। ਉੱਤੇ ਜਾਮ ਨੂੰ ਬਹੁਤ ਜ਼ਿਆਦਾ ਵਾ ਤੇ ਦੇਖਦੇ ਆ ਜਿਹੜੀ ਤਰਪਾਲ ਪਈ ਆ ਪੱਲ ਕੀ ਇਹਨੂੰ ਬੋਲੀਦਾ,
ਰੱਜੀ ਇੱਧਰ ਵੇ ਆ, ਆਹ ਵਾਲੇ ਜੰਮੂ।
ਇਹ ਸ਼ਰਾਬ ਚ ਪਾ ਲਈ। ਤੇ ਇੱਧਰ ਗਾਇਸ ਆ ਪਈ ਆ ਜਾਲੀ, ਇਹ ਆਪਣੇ ਕੰਮ ਆ ਸਕਦੀ ਆ। ਜਿੱਦਾਂ ਹੁਣ ਆਪਾਂ ਇਹ ਬੰਨ ਲੈਣੀ ਆ ਸਾਰੇ ਪਾਸਿਓਂ, ਝਾੜਾਂਗੇ, ਇਹਦੇ ਉੱਤੇ ਡਿੱਗਣਗੇ, ਖਰਾਬ ਨਹੀਂ ਹੋਣਗੇ ਮੇਰੇ ਹਿਸਾਬ ਨਾਲ।
ਸੋ ਗਾਇਸ ਅਸੀਂ ਨਾ ਆਹ ਜਾਲੀ ਹੀ ਸਾਡੇ ਕੋਲ, ਇਹ ਅਸੀਂ ਲਾ ਲਈ ਇਦਾਂ ਕਰਕੇ ਕੁਛ ਜੁਗਾੜ ਜਿਹਾ ਆਪਦਾ ਬਣਾ ਲਿਆ। ਇੱਕ ਬੰਨਾ ਅਸੀਂ ਮੋਟਰਸਾਈਕਲ ਨਾਲ ਬੰਨਤਾ, ਇੱਕ ਕਹੀ ਨਾ।
ਓ ਭੂੰਡ ਭੂੰਡ ਥੱਲੇ ਸੱਟ, ਮੇਰੇ ਲੜ ਜਾਣੇ ਆਵੇਗਾ
ਹਾਂ ਕਿੱਥੇ ਆ? ਓਹੋ,
ਸੱਟ ਤੇ ਕੀ ਉਹ ਕਰੀ ਜਾਂਦਾ, ਜੇ ਲੜ ਗਿਆ ਤੇਰੇ ਮੂੰਹ ਤੇ ਮਾਰਨਾ ਡੰਡਾ ਮੈਂ ਤੇ।
ਇਹਨੂੰ ਮੈਂ ਦੱਸ
ਮਗਰ ਮਗਰ ਉਹਦੇ ਤੁਰਿਆ ਫਿਰਦਾ ਵਾਂ।
ਰੋਜਾ ਕਿੱਥੇ ਆ? ਹੈ ਨਹੀਂ ਇੱਥੇ, ਆਵੇਗਾ।
ਜੇ ਐਨੂੰ ਆਇਆ ਤਾਂ ਵੇਖ ਲਈ ਫਿਰ,
ਓ ਯਾਰ ਤੂੰ ਇੰਨਾ ਵੱਡਾ ਹੋ ਕੇ ਭੂੰਡ ਤੋਂ ਡਰਦਾ।
ਪਰ ਲੜਾ ਲਾ ਫਿਰ ਮੂੰਹ ਤੇ।
ਲੈ ਬਈ ਠੀਕ ਆ, ਆ ਰਿਹਾ।
ਆਉਣ ਲੱਗੇ, ਬਾਰਿਸ਼ ਹੋਣੇ ਵਾਲੀ ਹੈ।
ਗਾਇਸ ਹੁਣ ਬਾਰਿਸ਼ ਆਣੇ ਵਾਲੀ ਹੈ। ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਓ ਉੱਧਰ ਵੀ ਆ ਸ਼ੇਖ ਥਾਂ ਨਹੀਂ ਬੜੇ ਡਿੱਗਦੇ ਯਾਰ ਇੱਥੋਂ।
ਕੀ ਹੋਇਆ ਹੁਣ? ਹਾਂ ਕਰਾਂ ਕੁਛ ਕਰਾਂ, ਇੱਕ ਮਿੰਟ ਰੁਕ ਜਾ।
ਹੂੰ
ਜਿੱਦਾਂ ਪੱਲੀ ਉਧਰ ਸੁੱਟ।
ਚਲੋ ਬਈ ਲਾਪਰੀ ਤੋਂ ਤਾਂ ਅਸੀਂ ਉੱਥੇ ਬਹੁਤ ਜਾਮ ਨੂੰ ਲਾਇਆ ਇੰਨਾ, ਮੈਂ ਕਿਹਾ ਬੱਸ ਕਰ ਭਰਾਵਾ, ਫਿਰ ਛੱਡ ਦੇ ਕੋਈ ਨਹੀਂ, ਕਿਉਂਕਿ ਇੰਨੇ ਖਾਦੇ ਤੇ ਜਾਣੇ ਨਹੀਂ ਆ। ਥੱਲੇ ਵੀ ਖਿੱਲਰ ਗਏ, ਦੇਖ ਲਓ ਬਹੁਤ ਜਾਮ ਨੂੰ ਅੱਧੇ ਥੱਲੇ ਹੀ ਖਿੱਲਰ ਗਏ ਆ, ਪੱਲੀ ਪਾੜ ਗਈ ਵਜਨ ਨਾਲ। ਤੇ ਇੱਧਰ ਦੇਖੋ ਬਈ ਢੇਰ ਇੱਧਰ ਬੜਾ ਲੱਗ ਗਿਆ, ਮੇਰੇ ਹਿਸਾਬ ਨਾਲ ਬੱਠਲ ਫੁੱਲ ਹੋ ਜਾਣਾ। ਬਸ ਕਰ, ਫਿਰ ਕਿਸੇ ਦਿਨ ਲਾ ਲਾਂਗੇ। ਦੇਖੋ ਇੱਧਰ ਦੇਖੋ ਬਾਰਿਸ਼ ਬਹੁਤ ਕਰ ਅਸੀਂ ਕੀਤੀ, ਇੱਦਾਂ ਝਾੜੀ ਜਾਂਦੇ ਝਾੜੀ, ਜੰਮੂਆਂ ਦੀ ਬਾਰਿਸ਼ ਹੋਣ ਡਈ ਇੱਥੇ। ਦੇਖੋ ਢੇਰਾਂ ਵਾਧੂ। ਬਸ ਕਰ ਯਾਰ, ਇਕੱਠੇ ਨਹੀਂ ਕਰਨੇ, ਗੰਦ ਬਹੁਤ ਪੈ ਗਿਆ ਥੱਲੇ, ਬਸ ਹੀ ਨਹੀਂ ਕਰਦਾ ਪਿਆ ਆ।
ਇਹ ਤੂੰ ਸਦਾ ਸਾਰੀ ਉਮਰ ਏਦਾਂ ਕਹੀ ਜਾਏਗਾ।
ਓ ਯਾਰ ਉਹ ਨਹੀਂ ਕਹਿਣਾ, ਇੰਨੇ ਖਾਦੇ ਨਹੀਂ ਜਾਣੇ, ਮੈਂ ਤਾਂ ਕਿਹਾ ਵਾ।
ਮਾਮੇ ਹੋਣਾਂ ਨੂੰ ਦੇ ਦਾਂਗੇ। ਚਲੋ ਗਾਇਸ ਹੁਣ ਆਪਾਂ ਮੱਲਾਂ ਵਾਲੇ ਚੱਲੇ ਆ, ਥੋੜਾ ਜਿਹਾ ਕੰਮ ਸੀਗਾ, ਰੱਜੀ ਦਾ ਲੱਕ ਵਿਖਾ ਕੇ ਲਿਆਉਣਾ ਵਾ, ਤੇ ਨਾਲੇ ਕਿਸੇ ਨੇ ਜੰਮੂ ਮੰਗਾਏ ਸੀਗੇ ਆਪਣੇ ਖਾਸ ਰਿਸ਼ਤੇਦਾਰ ਜਾਂ ਉਹਨਾਂ ਨੂੰ ਜੰਮੂ ਦੇ ਕੇ ਆਉਣੇ ਆ। ਅਸੀਂ ਵਾਧੂ ਖਾਈ ਦੇ ਘਰੇ, ਗਰਮੀ ਬਹੁਤ ਜ਼ਿਆਦੀ ਹੋ ਗਈ।
ਉਹਨੂੰ ਮੇਰਾ ਪਤਾ ਲੱਗ ਗਿਆ ਚਿੜੀਆਂ ਨੂੰ।
ਕਿੱਦਾਂ?
ਵਲੌਗ ਸ਼ੁਰੂ ਆ ਤੇ ਹੁਣ ਨਾ ਆਪਾਂ ਜਿਹੜੇ ਚੁੱਲ੍ਹੇ ਆਪਣੇ ਉਹਨਾਂ ਨੂੰ ਰੰਗ ਕਰਨ ਚੱਲੇ ਆ ਮੋਟਰ ਤੇ ਜਾ ਕੇ, ਠੀਕ ਆ ਜੀ। ਤੇ ਅੱਜ ਜਿੰਨੇ ਵੀ ਜਾਮੁਨ ਸੀ ਉਹ ਇੱਕ ਵਾਰੀ ਮੈਂ ਲਾ ਲਏ ਸੀਗੇ ਤੇ ਬਾਕੀ ਥੋੜੇ ਜਿਹੇ ਹੋਰ ਰਹਿ ਗਏ, ਉਹ ਬਾਕੀ ਕੱਲ੍ਹ ਲਾ ਲਾਂਗੇ, ਹੌਲੀ ਹੌਲੀ ਕਰਕੇ ਲਾ ਲਾਂਗੇ। ਤੇ ਬਾਕੀ ਭਾਂਡੇ ਬਹੁਤ ਅਸੀਂ ਰਸੋਈ ਸਾਫ਼ ਕਰਦੇ ਪਏ ਪੁਰਾਣੀ ਤੇ ਬਹੁਤ ਕੱਢ ਕੇ ਰੱਖੇ ਹੋਏ ਆ, ਇਹ ਸਾਰੇ ਧੋਣ ਵਾਲੇ ਆ। ਤੇ ਧੋਣ ਵਾਲਾ ਮੁੰਡਾ ਆਪਣਾ ਆਵੇਗਾ, ਠੀਕ ਆ।
ਹੂੰ ਹੂੰ ਨਾ ਹੂੰ ਹੂੰ
ਆ ਆ ਉਹ ਨਾ ਗੱਲ ਕੀ ਆ, ਉਹ ਨਹੀਂ ਓਏ ਰੋਸਕੋ ਇਹਨੂੰ ਫੜ, ਚੱਲ ਛੱਡ ਪਰੇ।
ਕਿੰਨਾ ਇਰੀਟੇਟ ਤੂੰ ਕਰਦਾ ਕੁੱਤੇ ਨੇ ਵੱਢ ਲੈਣਾ ਧਿਆਨ।
ਚਲੋ ਇਹ ਸ਼ਾਮ ਦੇ ਸਾਢੇ ਛੇ ਵੱਜ ਗਏ ਆ, ਠੀਕ ਆ, ਸਾਢੇ ਛੇ ਹੋ ਗਏ ਆ ਤੇ ਸੂਰਜ ਵੀ ਸਨਸੈਟ ਹੋਣ ਵਾਲਾ ਵਾ। ਤੇ ਇੱਧਰ ਆਪਾਂ ਨਾ ਅੱਜ ਚੁੱਲ੍ਹੇ ਦਾ ਕੰਮ ਕਰਨਾ ਹੈ, ਚੰਗੀ ਤਰ੍ਹਾਂ ਇਹਨੂੰ ਨੀਟ ਐਂਡ ਕਲੀਨ ਕਰਨਾ ਵਾ, ਕਿਉਂਕਿ ਇੱਥੇ ਹੁਣ ਪਕਵਾਨ ਆਪਾਂ ਭੁਨਾਇਆ
ਦੇਸੀ ਬੌਕਰ,
ਦੇਸੀ ਬੋਕਰ ਤੇ ਵੇਖੋ,
ਕਰਾਂਗੇ।
ਦੇਸੀ ਬੌਕਰ ਵੇ
ਇਹ ਦੇਸੀ ਬੌਕਰ ਆ।
ਵੇ ਥਾਂ ਇਹਦੇ ਨਾਲ ਸਵਾਰਿਆ ਇਹਨੇ।
ਆਹ ਵੇ
ਹਾਂ ਮੈਨੂੰ ਪਤਾ ਦੀਂਦਾ ਪਿਆ ਨਾ।
ਲੱਗਦਾ ਨਹੀਂ ਦੇਖਦਾ।
ਨਹੀਂ ਨਹੀਂ ਆਹ ਥਾਂ ਇੰਨੇ ਸਵਾਰਿਆ ਗਾਇਸ ਰੱਜੀ ਨੇ। ਤੇ ਅਸੀਂ ਗੋਬਰ ਲੈ ਕੇ ਆਏ ਸੀਗੇ ਇਹਦੇ ਚ ਪਾ ਕੇ।
ਰੱਜੀ ਨੇ ਨਹੀਂ ਸਵਾਰਿਆ, ਮੈਨੂੰ ਪਤਾ ਵਾ।
ਤੇ ਲਾਲ ਮਿੱਟੀ ਕਿੱਥੇ ਆ? ਲਾਲ ਮਾਟੀ
ਇਹਦੇ ਤੇ ਕਲਰ ਕਰਕੇ ਲਾਲ ਮਿੱਟੀ ਫੇਰ ਦੇਣੀ ਆ।
ਆ ਚੱਕ ਗੋਹਾ ਇੱਥੇ ਰੱਖ,
ਵੇਖੋ ਕਿੱਦਾਂ ਦਾ ਬੁੱਢਾ ਆ ਚੁੱਲ੍ਹਾ ਬਣ ਗਿਆ ਵਾ ਨਾ ਆਪਣਾ।
ਨਾ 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 ਨਾ, ਉਧਰ ਇੱਥੇ
ਇਹਨੂੰ ਹੁਣ ਆਪਾਂ ਜਵਾਨ ਬਣਾ ਦਿੰਨੇ ਆ।
ਕਿੰਨਾ?
ਪਾਸੇ ਪਿੱਛੇ ਰੱਖ ਗੋਹਾ, ਗੋਹਾ ਪਿੱਛੇ ਰੱਖ।
ਰੱਜੀ ਬਣਾਉਂਗੀ।
ਹਾਂ, ਦੋ ਤਿੰਨ ਮੁੱਠਾਂ ਇੱਥੇ ਰੱਖ ਗੋਹਾ।
ਆਪਾਂ ਇਹ ਸਿਆਲ 'ਚ ਬਣਾਇਆ ਸੀ ਰੱਜੀ, ਠੰਡ 'ਚ
ਇੱਕ
ਬਸ ਬਸ
ਹਵਾ ਬਹੁਤ ਉਦੋਂ ਠੰਡੀ ਚੱਲਦੀ ਪਈ ਸੀ ਤੇ ਉਦੋਂ ਆਂਟੀ ਨੇ ਬਣਾ ਕੇ ਗਈ ਸੀ ਆਂਟੀ ਚੁੱਲ੍ਹਾ, ਤਾਂ ਅੱਜ ਰੱਜੀ ਇਹਨੂੰ ਰਿਪੇਅਰ
ਠੀਕ ਆ, ਹੁਣ ਵਿੱਚੋਂ ਸਫਾਈ ਕਰ ਇਧਰਲੇ ਇਧਰਲੇ।
ਰੱਜੀ ਆ ਆ ਆ ਆ
ਕਰੂਗੀ। ਰਿਪੇਅਰ ਵੇਖਦਾ ਆਪਾਂ ਵਧੀਆ ਕਰ ਦੇਣਾ ਤੁਹਾਨੂੰ।
ਹਾਂ ਕਰ, ਹੁਣ ਪਾਣੀ ਪਾ,
ਜਾਂ ਪਾਣੀ ਲੈ ਕੇ।
ਕਿੰਨਾ।
ਹੋਰ ਪਾ ਦੇ, ਹੋਰ ਪਾ ਵਾਵਾ ਗੋਹਾ।
ਚਲੋ ਬਈ ਹੁਣ ਆਪਾਂ ਜਿਹੜਾ ਗੋਹਾ ਵਾ, ਗੋਹੇ ਦੇ ਵਿੱਚ ਲਾਲ ਮਿੱਟੀ ਰਲਾ ਦੇਣੀ ਆ ਤਾਂ ਕਿ ਬਾਅਦ ਚ ਹੋ ਜਵੇ।
ਕਲਰ ਲਾਲ।
ਚਲੋ ਬਈ ਰਲਾ ਰਲਾ ਲਾਪਰੀ ਨੂੰ ਲਾਤਾ ਬਈ ਰਲਾਉਣ।
ਰੱਜੀ ਬੇਟਾ ਹੋਰ ਪਾ।
ਪਾ ਇੰਨਾ ਡਰ ਡਰ ਕੇ ਨਾ ਪਾ।
ਓ ਯਾਰ ਇਹ ਪਾਗਲ ਹੀ ਆ ਯਾਰ।
ਚਲੋ ਹਾਂ
ਰੱਜੀ ਥੋੜਾ ਜਿਹਾ ਪਾ, ਲਾਲ ਨਹੀਂ।
ਬਸ
ਹਾਂ ਹੁਣ ਬਣਾ, ਵੇਖ ਹੋ ਗਿਆ ਕਿ ਨਹੀਂ?
ਹੂੰ ਹੋ ਗਈ ਲਾਲ।
ਹੋਰ ਪਾ ਉੱਤੇ ਭੁੱਕ ਭੁੱਕੀ ਜਾ। ਵਾਹ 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 ਪਾ, ਮੁੱਠ ਐ ਭਰਿਆ ਕਰ ਫੁੱਲ, ਜਿੰਨੀ ਭਰੀ ਜਾਂਦੀ ਉਨੀ ਭਰ। ਹੋਈ ਜਾਂਦਾ ਕਿ ਨਹੀਂ?
ਉਹਨੇ ਥੋੜੇ ਜਿਹੇ ਚ ਹੀ ਲਾਲ ਕਰਤਾ ਸੀ ਰੰਗ।
ਉਹ ਗੋਹਾ ਉਸ ਹਿਸਾਬ ਨਾਲ ਹੋਊਗਾ ਹਨਾ।
ਹੂੰ
ਇਹ ਗੋਹਾ ਹੁਣ ਪਤਲਾ ਕਰੋ ਨਾ, ਜਿੰਨਾ ਪਤਲਾ ਕਰੀਏ ਉਨਾ ਲਾਲ। ਚੱਲ
ਚਲੋ ਤੇ ਗਾਇਜ਼ ਇਹਨੂੰ ਆਪਾਂ ਕਰ ਦਈਏ ਹੁਣ। ਕੀ ਕਹੀਦਾ?
ਏਦਾਂ ਨਹੀਂ, ਤੂੰ ਥੋੜਾ ਥੋੜਾ ਪਾਣੀ ਛਿੜਕਦੀ, ਮਿੰਟੋ ਮਿੰਟ ਛਿੜਕ, ਬਾਲਟੀ ਭਰ ਕੇ ਲਿਆ ਕੇ।
ਹੂੰ
ਆਹ ਪਰੇ ਕਰ ਪਹਿਲਾਂ ਲਿਫਾਫਾ। ਇਹਦੇ ਤੇ ਫੇਰ ਆਪਾਂ ਰੈਸਪੀਆਂ ਇਹਦੇ ਤੇ ਤਿਆਰ ਕਰਿਆ ਕਰਾਂਗੇ। ਕਮੈਂਟ ਕਰ ਦਿਓ ਵੀ ਕਿਹੜੀ ਰੈਸਪੀ ਬਣਨੀ ਚਾਹੀਦੀ ਜੋ ਨਵਾਂ ਚੁੱਲ੍ਹਾ ਬਣ ਗਿਆ, ਉਹੋ ਹੀ ਬਣਾਵਾਂਗੇ ਆਪਾਂ ਘੈਂਟ ਜੀ ਰੈਸਪੀ। ਵੀ ਰੱਜੀ ਮਿੱਟੀ ਹੁਣ
ਰੱਜੀ ਆ ਸਾਰਾ ਇੱਧਰ ਕਰਦਾ ਇੱਥੇ ਕ।
ਹੂੰ ਹਾਂ ਇੱਥੇ ਇੱਥੇ ਕਰ ਵਿਚਕਾਰ ਹੈਗੇ।
ਹੁਣ ਫੇਰਨ ਲੱਗੀ ਆ ਬਈ ਰੱਜੀ, ਦੇਖਦੇ ਆ ਕਿੱਦਾਂ ਦਾ ਫੇਰਦੀ ਆ, ਆਉਂਦਾ ਵੀ ਕਿ ਨਹੀਂ ਇਹਨੂੰ ਪਤਾ ਲੱਗ ਜਾਣਾ ਪ੍ਰੋਫੈਸ਼ਨਲ ਹੱਥਾਂ ਦਾ ਤਾਂ
ਰੱਜੀ ਵਧੀਆ ਵਧੀਆ ਫੇਰੀ।
ਲੱਗ ਗਈ ਆ। ਦੇਖੋ ਬਈ ਫੇਰਨ ਤੇ ਉਧਰ ਉਹਨੂੰ ਲਾਤਾ।
ਓਏ ਐ ਐ ਫੇਰੀ ਦਾ ਆ ਵੇਖ ਨੀ ਕੁੜੀਏ ਤਾਂ ਚੁੱਪ ਕਰ।
ਉਹ ਭਰਾਵਾ ਪਾਣੀ ਲਾ ਲਾ, ਪਾਣੀ ਫੇਰੀ ਦਾ ਕਿੰਨਾ ਨੀਲਾਂ ਨੂੰ ਲਾਤਾ ਵਾ।
ਤੂੰ ਨਾ ਇਹ ਚੈੱਕ ਕਰੀ ਰੱਜੀ ਦਾ ਘੈਂਟ ਮੇਰਾ, ਠੀਕ ਆ?
ਚਲੋ ਦੋਵੇਂ ਲੱਗ ਤੇ ਗਏ ਆ, ਬਾਕੀ ਹੈ ਨਿੱਲ। ਦੇਖਦੇ ਆ ਐਂਡ ਤੱਕ ਇਹਨਾਂ ਦੀ ਸਫਾਈ ਕਿੰਨੀ ਕਾ।
ਯਾਰ ਮਜ਼ਾ ਹੀ ਬੜਾ ਆਉਂਦਾ ਪਿਆ
ਹੂੰ
ਹੈ ਐਵੇਂ ਦਾ ਕੰਮ ਨਾ।
ਭਰਾਵਾ ਪਾਣੀ ਲਾ ਲਈਦਾ ਹੁੰਦਾ।
ਰੱਜੀ ਪਾਣੀ ਦੇ ਦੇ ਯਾਰ, ਲਿਆਈ।
ਆਵੇ ਪਾਣੀ, ਉਹਨਾਂ ਨੂੰ ਚੀਜ਼ਾਂ ਵੀ ਫੜਾਉਣੀਆਂ ਹੀ ਪੈਂਦੀਆਂ। ਖੁੱਲੇ ਜਿਹੇ ਹੱਥਾਂ ਨਾਲ ਲਾਓ ਵਧੀਆ। ਹਾਂ
ਹਾਂ ਬੋਲ ਕਾਕਾ, ਮੇਰੇ ਹੱਥ ਤੋਂ ਉਹਦੇ ਹੱਥ ਐ ਨਾ ਜਾਂ ਪੁਰਾਣੀ ਬੁੜੀ ਲਾਉਂਦੀ ਹੁੰਦੀ ਵੇ।
ਸਹੀ ਆ ਤੇਰੇ, ਤੂੰ ਹੈ ਹੀ ਬੁੱਢੜ ਤੇ।
ਕੀ ਹੋਇਆ ਰੱਜੀ, ਸਹੀ ਨਹੀਂ ਲੱਗਾ?
ਹੁਣ ਪਾਣੀ ਪਾ।
ਵਧੀਆ ਵਧੀਆ, ਦੋਵੇਂ ਜਾਣੇ ਲਾਏ ਹੋਏ ਦੇਖੋ, ਅੰਨੇ ਵਾਹ ਲੱਗੇ ਹੋਏ। ਬਾਕੀ ਉਹਨਾਂ ਚਿਰ ਇਹ ਚੁੱਲ੍ਹਾ ਭਈਆਂ ਦੇ ਹੱਥ ਆ, ਮਤਲਬ ਉਹ ਇੱਥੇ ਬਣਾ ਬਣੂ ਲੈਂਦੇ ਕਦੀ ਕਤਾਈ ਵਿੱਚੋਂ ਵਿੱਚੋਂ। ਬਾਕੀ ਉਹ ਅੰਦਰ ਵੀ ਬਣਾਉਂਦੇ ਜਦੋਂ ਹਵਾ ਹੁਵਾ ਚੱਲਦੀ ਹੈ, ਉਹਦੇ ਤੇ ਵੀ ਬਣਾ ਲੈਂਦੇ, ਅੰਦਰ ਵੀ ਉਹਨਾਂ ਨੇ ਚੁੱਲ੍ਹਾ ਬਣਾਇਆ ਹੋਇਆ, ਜੋ ਹਵਾ ਚੱਲਦੀ ਉਹ ਅੰਦਰ ਬਣਾ ਲੈਂਦੇ, ਕਦੀ ਕਤਾਈ ਇਹਨੂੰ ਯੂਜ਼ ਕਰ ਲੈਂਦੇ।
ਸੱਚ ਬੋਲੀ, ਤੈਨੂੰ ਕਿਹਦਾ ਘੈਂਟ ਗੋਹਾ ਫੇਰਿਆ ਲੱਗਾ? ਇੱਕ ਮਿੰਟ ਦੁਬਾਰਾ।
ਇਧਰਲਾ ਸੋਹਣਾ
ਹਾਂ
ਕਿੱਧਰ ਲਾ
ਇਹਦੇ ਇਹਦੇ ਵਾਲਾ।
ਹਾਂ
ਹੂੰ
ਕੱਕ ਕੇ ਸਿਰਾ ਲਾਈਦਾ ਨਾ।
ਹਾਂ ਬਈ, ਸੱਚੀ ਬੁੱਢੀ ਲੱਗਣ ਡਈ ਮੈਨੂੰ।
ਬੁੱਢੀ ਕੀ ਲੱਗਣ ਦੇ ਤੈਨੂੰ ਆਪ ਨੂੰ ਨਹੀਂ ਅਕਲ ਹੈਗੀ? ਮੈਂ ਕਲੀਨ ਐਂਡ ਕਲੀਅਰ ਲਾਇਆ, ਤੂੰ ਕਿੱਦਾਂ ਲਾਇਆ?
ਚਲੋ ਲਿਪਤਾ ਬਈ ਇਹਨਾਂ ਦੋਵਾਂ ਨੇ, ਤੇ ਬਾਕੀ ਹੁਣ ਉਹ ਪਰਿਓਂ ਰਹਿ ਗਿਆ ਵਾ ਜਿੱਥੇ।
ਇੱਥੇ ਤਾਂ ਇਦਾਂ ਦੀ ਲੱਗੀ, ਸਮਝ ਗਿਆ? ਉਹ ਤਾਂ ਦੜੀਆਂ ਹੀ ਰਹਿ ਜਾਂਦੀਆਂ।
ਅੱਛਾ ਅੱਛਾ, ਥਾਪੀ ਦਿੱਤਾ ਤਾਂ ਪਾਣੀ ਲਾ ਦਿੰਦਾ।
ਨਹੀਂ ਪਾਣੀ ਲਾਇਆ ਸੀ, ਉਹ ਤਾਂ ਮਿੱਟੀ ਥੱਲੇ ਆਈ ਜਾਂਦੀ ਸੀ, ਸਮਝ ਗਿਆ ਯਾਰ?
ਅੱਛਾ ਅੱਛਾ, ਚਲੋ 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 ਚਲੋ, ਸਹੀ ਤੂੰ ਸਹੀ।
ਕੋਈ ਹੁੰਦਾ ਵਾ ਜੁਗਾੜ ਜਿਹਾ ਵਾ
ਐਂਡ ਲਾਈ ਜਾਂਦੇ ਦੋਵੇਂ।
ਕਾਕਾ, ਇਦਾਂ ਹੀ ਆ ਫਿਰ।
ਨੂੰ ਗੱਲ ਵੇਖ ਲਾ, ਇਹ ਗੱਲ ਕੀ ਕੀਤੀ ਆ।
ਮਤਲਬ ਇੰਨੀ ਮਿ- ਮਿੱਟੀ ਲਾਈ ਦੀ ਤੇਰਾ ਕਲੇਜਾ ਸਾੜ ਦੇਣਾ।
ਨਹੀਂ ਨਹੀਂ,
ਹੱਸਦਾ ਭਰਾਵਾ, ਜੋ ਮੂੰਹ ਚ ਆਇਆ ਮੈਂ ਤਾਂ ਬੋਲਤਾ।
ਵੇਖੋ ਵਿਚਾਰੇ ਦਾ ਮੁੜਕਾ ਮੂੰਹ ਤੋਂ ਚੋਣ ਡਿਆ ਤਾਂ ਇਹ ਗੱਲਾਂ ਕਰਦਾ।
ਮੈਂ ਇਹਨੂੰ ਕਿਹਾ ਵਿਟਾਮਿਨ ਡੀ ਵਾਲਾ।
ਮੈਂ ਕਿਹਾ ਚੱਲ ਗਰੀਬ ਆ, ਕੀ ਕਹਿਣਾ ਇਹਨੂੰ, ਮੈਂ ਕੋ ਸ਼ਰਮ ਨਹੀਂ ਆਉਂਦੀ ਮੈਨੂੰ, ਤਰਸ ਆਉਂਦਾ ਇਹਦੇ ਤੇ ਉਲਟ।
ਮੈਂ ਇਹਨੂੰ ਕਿਹਾ ਕੋਲੇਸਟ੍ਰੋਲ ਵਧੀਆ ਹੋਣਾ ਵਾ। ਮੈਂ ਮੈਂ ਇਹਨੂੰ ਬੜੀ ਵਾਰੀ ਕਿਹਾ ਵੀ ਮੋਟਾ ਬਹੁਤ ਮਾਂ, ਤੂੰ ਸਰੀਰ ਚੈੱਕਅਪ ਕਰਾ।
ਆਹ ਆ ਤੇ ਚੁੱਪ ਰਹਿ ਨੀ
ਕੋਲੇਸਟ੍ਰੋਲ ਚੈੱਕ ਕਰਾ ਭਰਾਵਾ, ਕੋਲੇਸਟ੍ਰੋਲ ਕੋਲੇਸਟ੍ਰੋਲ ਚੈੱਕ ਕਰਾਈਏ ਤੇਰਾ।
ਪਸੀਨਾ ਬਹੁਤ ਆਉਂਦਾ। ਪਾਣੀ ਪਾ ਤੂੰ ਉੱਤੇ, ਤੁੜਕਾ ਥੋੜਾ ਪਾਣੀ ਪਾਣੀ।
ਦੇਖੋ ਕਿੱਡਾ ਸੋਹਣਾ ਲੱਗਦਾ, ਬਣਾਤੀ ਕਿ ਨਹੀਂ ਗੱਲ? ਆਹ ਵਧੀਆ ਕੀਤਾ, ਪਹਿਲਾਂ ਪਹਿਲਾਂ ਲੇਪਲੇ ਸੋਹਣੇ ਬਣਾਤੇ।
ਕਾਕਾ, ਐਵੇਂ ਹੀ ਆ ਮੰਨਦਾ ਫਿਰ।
ਨਹੀਂ ਬਹੁਤ ਗੰਦੇ ਬਣਾਏ ਆ, ਤੇ ਇਹ ਕਵਲਾ ਤੈਨੂੰ ਬਣਾਉਣੇ ਹੀ ਨਹੀਂ ਆਉਂਦੇ, ਅਕਲ ਸਿੱਖ ਕੋਈ ਤੂੰ। ਅਜੇ ਤੱਕ ਇੰਨਾ ਬੁੱਢਾ ਹੋ ਗਿਆ, ਹਜੇ ਤੱਕ ਤੈਨੂੰ
ਤੂੰ ਆਪਦੀ ਤਾਰੀਫ ਨਾ
ਮੈਨੂੰ
ਬਣਾਉਣੇ ਨਹੀਂ ਆਏ।
ਕਰਵਾ।
ਪਤਾ ਜਾਣ ਕੇ ਹੀ ਰੱਜੀ ਹੋਵੇ ਆਵੇ ਨਵੇਂ ਪਜਾਮੇ ਲਿਆਂਦੇ, ਉਹਦਾ ਹਾਲ ਵੇਖ ਕੀ ਕੀਤਾ ਉਹ ਰੱਜ ਵੇਖੀ ਦੂਰ ਆ।
ਆ ਇੰਨੀ ਉਮਰ ਹੋ ਗਈ। ਆਹ ਕਵਲੇ ਨੇ ਵੇ ਛਿੱਟਾਂ ਪਾਤੀਆਂ, ਇਹ ਵੀ ਨਹੀਂ ਅਕਲ ਕਵਲੇ ਨੂੰ ਵੀ ਇਹਦੇ ਉੱਤੇ ਉੱਤੇ ਮਾਰਦਾ ਵੇ, ਮੂੰਹ ਚੋਣ ਡਿਆ ਫੁੱਲ ਪਸੀਨੇ ਨਾਲ, ਫਿਰ ਵੀ ਬੋਲੀ ਜਾਂਦਾ।
ਇਹਨੂੰ ਕਹਿ ਹੁਣੇ, ਇਹਨੂੰ ਕਹਿ ਲਾਲ ਮਿੱਟੀ ਲਾ ਲਾ ਪਾਗਲਾ। ਜਿਸ ਕਾਰਨ ਹੁਣੇ ਲਾਲ ਮਿੱਟੀ ਲਾ ਲਾ, ਉਹ ਲਾਲ ਮਿੱਟੀ ਹੁਣੇ ਲਾ ਲਾ ਚਾਚਾ, ਇਹ ਨਹੀਂ ਲੈਣੀ।
ਅਕਲ ਹੈ ਹੀ ਨਹੀਂ ਊਂ ਹੀ। ਦੇਖ ਲੋ, ਚਿੱਟੀ ਸ਼ਰਟ ਪਾ ਕੇ ਕੌਣ ਫੇਰਦਾ ਗੋਹਾ, ਇਹਨੂੰ ਪੁੱਛੇ ਨਵਾਂ ਸ਼ਰਟ ਪਾ ਕੀ ਮੈਂ ਵੇਖ ਲਾ ਆ
ਮੈਂ ਮੈਂ ਵੇਖ ਲਾ, ਉਹ ਇਹ ਹੁੰਦਾ ਸਿਆਣੇ ਬੰਦੇ ਦੀ ਪਰਖ ਰੱਜੀ। ਵੇਖ, ਜਿਹਨੇ ਚੁੱਲ੍ਹੇ ਤੇ ਕੰਮ ਕਰਦਾ ਉਹ ਲਿਬੜਿਆ ਨਹੀਂ, ਤੇ ਜਿਹੜਾ ਦੂਰ ਫਿਰਦਾ ਉਹ ਸਾਰਾ ਹੀ ਲਿਬੜ ਗਿਆ।
ਆ ਵੇ
ਹੂੰ, ਤੇ ਤੂੰ ਹੀ ਪਾਈਆਂ ਛਿੱਟਾਂ।
ਓਹੋ, ਮੈਂ ਇਹਦੇ ਤੇ ਪਾਉਣ ਦਿਆ ਦੂਰ ਹੋਵੇ।
ਛਿੱਟਾਂ ਮੇਰੇ ਉੱਤੇ ਗਏ ਸਾਫ ਪਾਈਆਂ, ਦੇਖੋ ਜੋ ਇੱਥੇ ਜੋ ਕਰਦਾ। ਦੇਖ ਲੋ, ਸਾਰੇ ਗੋਹਾ ਫਿਰ ਗਿਆ ਵਾ ਹਨਾ।
ਉਹ ਮੁੰਡਿਆ, ਉਹ ਮੁੰਡਿਆ ਉਰੇ ਆ।
ਇਹਨੇ ਮੇਰੇ ਤੋਂ ਛਿੱਤਰ ਅੱਜ ਖਾ ਲੈਣੇ, ਕੰਮ ਨਿਬੇੜਨਾ।
ਜਿਸ ਕਹਿ ਉਰੇ ਆ।
ਇਹਨੂੰ ਸਮਝਾ ਲਾ।
ਨਾ ਉਹ ਸੰਨੀ ਦਿਓਲ ਨਹੀਂ, ਇਹ ਚੱਡਾ ਸਾਹਿਬ ਸਮਝਾਓ ਇਸੇ। ਚੱਲ ਉਹ ਪਾਣੀ ਪਾ ਕਾਕਾ, ਤੈਨੂੰ ਮੈਂ ਸਮਝਾਵਾਂ ਕੰਮ ਕਿਵੇਂ ਕਰੀਦੇ ਆ।
ਕੀ ਕਰਾਂ ਹੁਣ, ਪਾਣੀ ਪਾਵਾਂ?
ਆ ਪਾ ਇੱਥੇ। ਓਏ
ਹੱਥ ਵੇ ਤੇਰੇ ਵੀ ਧੋਲੇ ਹੀ ਆ,
ਮਤਲਬ
ਧੱਲਾ ਹੀ ਆ।
ਕਵਲਿਆ ਚੁੱਪ ਰਹਿ। ਉਹ ਯਾਰ ਤੇਰੇ ਹਾਂ ਪਜਾਮੇ ਤੇ ਨਾ ਛਿੱਟਾਂ ਜਿਹੜੀਆਂ ਪਈਆਂ ਨਾ, ਇਹ ਹੁਣੇ ਸਾਫ਼ ਕਰ ਲਾ, ਇਹ ਲੈਣੀਆਂ ਨਹੀਂ ਸੱਚੀ।
ਤੂੰ ਛਿਣਕਿਆ ਕਿਉਂ?
ਅਕਲ ਕਰ ਯਾਰ, ਮੈਂ ਕਦੋਂ ਛਿਣਕਿਆ?
ਛਿਣਕਿਆ ਤੂੰ ਹੀ ਆ, ਹੋਰ ਕਿਸੇ ਨੇ ਛਿਣਕਿਆ?
ਮੈਂ ਲਾਪੜੀ
ਹੂੰ,
ਹੋ ਕਿੰਨਾ ਸੋਹਣਾ ਲੱਗਦਾ ਵੇਖੋ ਇੱਧਰੋਂ।
ਘੈਂਟ ਆ ਰੱਜੀ, ਬਹੁਤ ਘੈਂਟ ਲੱਗਦਾ ਪਿਆ, ਵੈਰੀ ਗੁੱਡ।
ਆਹ ਵੇਖੋ ਬਈ, ਬਣਾਤਾ ਕਿ ਨਹੀਂ ਨਵਾਂ ਚੁੱਲ੍ਹਾ ਹੈਂ? ਤੇ ਚਲੋ ਬਈ, ਇੱਥੇ ਇਹਨਾਂ ਨੇ ਗੋਹਾ ਸਾਰਾ ਫੇਰਤਾ ਵਾ, ਦੇਖ ਲਓ ਕਿੱਡਾ ਘੈਂਟ ਲੱਗਦਾ ਪਿਆ ਵਾ।
ਡੈਡੀ ਵੀ ਆ ਗਿਆ ਮੋਟਰ ਤੇ, ਡੈਡੀ ਵੀ ਆ ਗਏ।
ਦੇਖੋ ਬਈ, ਸਾਰੇ ਬੰਨਿਓ ਐਂਡ ਲਾਤਾ ਬਈ ਐਂਡ।
ਕਿਵੇਂ ਦਾ ਲੱਗਦਾ ਪਿਆ ਰੱਜੀ ਤੈਨੂੰ ਵੇਖ ਕੇ?
ਸ਼ਾਮ ਦਾ ਵਿਊ ਵੀ ਤੁਹਾਨੂੰ ਘੈਂਟ ਲੱਗਦਾ ਹੋਣਾ ਵਾ ਤੇ ਤੁਹਾਨੂੰ ਆ ਵੀ ਐਂਡ ਲੱਗਦਾ ਹੋਣਾ।
ਵੈਸੇ ਰੱਜੀ ਬਹੁਤ ਹੀ ਸੋਹਣਾ ਲੱਗਦਾ।
ਇਹਨੇ ਹੁਣ ਨਾ ਉਹ ਉੱਥੋਂ ਤੱਕ ਫੇਰਤਾ ਪਿੱਛੋਂ ਤੱਕ, ਪਹਿਲਾਂ ਉਹ ਉੱਥੋਂ ਤੱਕ ਹੀ ਲਾਈਨ ਤੱਕ ਜਿਵੇਂ ਉੱਚਾ ਉੱਚਾ ਵਾ ਤੇ ਉਹ ਪਰੇ ਨਹੀਂ, ਤੇ ਰੱਜੀ ਨੇ ਉਹ ਜਦੋਂ ਵਧਿਆ ਵਧਿਆ ਸਾਰਾ ਫੇਰਤਾ, ਸਗੋਂ ਘੈਂਟ ਲੱਗਦਾ।
ਇਹ ਤਾਂ ਆਪਾਂ ਨੂੰ ਆਂਟੀ ਦੱਸ ਕੇ ਗਈ ਸੀ ਲਾਲ ਮਿੱਟੀ ਦਾ।
ਕਿਵੇਂ ਦਾ ਲੱਗਦਾ ਬਈ?
ਡੈਡੀ ਕਿਵੇਂ ਦਾ?
ਵੱਟ ਕੱਢਤਾ। ਇਹ ਕਿਹਨੇ ਤੁਹਾਨੂੰ ਕਿਹਾ ਹੈ?
ਇਹ ਆਈ
ਇਹ ਡੈਡੀ, ਉਹ ਆਂਟੀ ਨੇ ਲਾਲ ਮਿੱਟੀ ਦਾ ਦੱਸਿਆ ਸੀਗਾ ਜਦੋਂ।
ਕਿੰਨਾ ਚਿਰ ਸੁੱਕਣ ਤੇ
ਉਹ
ਨਹੀਂ ਨਹੀਂ, ਕੱਲ ਦੀ ਦਿਹਾੜੀ
ਲੱਗੂ?
ਨਹੀਂ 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 ਨਹੀਂ, ਉਹ ਨਹੀਂ, ਕੱਲ ਦੀ ਦਿਹਾੜੀ ਭਾਲਦੇ ਉਹਨੇ, ਅੱਜ ਹੀ ਪਵਾਉਣੀ ਆ।
ਦਾ।
ਜਾਂ ਉਹਨੂੰ ਕਹੋ ਉੱਤੇ ਲਾ ਲੂ।
ਹਾਂ, ਅੱਜ ਉਹ ਤੇ ਲਾ ਲੂ।
ਹਾਂ, ਅੱਜ ਦੀ ਦਿਹਾੜੀ ਉਹਦੇ ਤੇ ਲਾ
ਅੱਛਾ ਅੱਛਾ, ਸੱਚ।
ਉਹਨੂੰ ਗਰੀਬ ਨੂੰ ਦੱਸ ਦਿਓ ਨਾ ਫਿਰ।
ਲਵੇ।
ਨਹੀਂ, ਉਹਨਾਂ ਨੂੰ ਸਾਰਾ ਹੀ ਪਤਾ।
ਦੱਸ ਦਿਓ ਉਹਨੂੰ, ਸਾਡੇ ਤੋਂ ਜ਼ਿਆਦਾ ਪਤਾ। ਉਹ ਕਹਿੰਦੀ ਮੈਂ ਤੰਦੂਰ ਬਾਲਤੀ ਹੂੰ।
ਘੈਂਟ ਬਣ ਗਿਆ ਕੰਮ, ਘੈਂਟ,
ਰੱਜੀ ਘੈਂਟ ਕਰਤਾ ਬਈ ਕੰਮ, ਇਹਦੇ ਤੋਂ ਉੱਤੇ ਕੁਝ ਨਹੀਂ ਹੋ ਸਕਦਾ।
ਹਾਂ, ਕਿ ਸੋਹਣਾ।
ਹੂੰ, ਬਹੁਤ ਵਧੀਆ ਐ, ਨੀਟ ਐਂਡ ਕਲੀਨ ਲੱਗਦਾ।
ਬਹੁਤ ਸੋਹਣਾ। ਮੈਨੂੰ ਤਾਂ ਘੈਂਟ ਲੱਗਾ ਬਈ ਫੁੱਲ।
ਮੈਨੂੰ ਬੜਾ ਵਧੀਆ। ਮੈਂ ਤਾਂ ਕਹਿੰਦੀ ਇੱਕ ਦਿਨ ਨਾ ਉਹ ਇੱਕ ਦਿਨ ਪੂਰੀ ਅਹ, ਮੋਟਰ ਤੇ ਹੀ ਲਾਲ ਗੋਹਾ ਫੇ।
ਸ਼ਾਮ ਦਾ ਵਿਊ ਵੀ ਚੈੱਕ ਕਰੋ ਬਈ, ਸੂਰਜ ਛਿਪਣ ਵਾਲਾ ਵਾ। ਆ ਵੀ ਐਂਡ ਇਹਨਾਂ ਨੇ ਕਰਤਾ ਨਾ ਸੋਹਣਾ ਲੱਗਦਾ। ਦੇਖੋ ਇਹਦੇ ਵਿੱਚ ਅਸੀਂ ਭੱਜਣ ਦਾ ਯਾਦ ਕਰ ਕਿੰਨੀ ਛੇਤੀ
ਹਾਂ, ਅੱਛਾ, ਗਰੋ ਕਿੱਡੀ ਜਲਦੀ ਕੀਤਾ।
ਹਨਾ ਗ੍ਰੀਨਰੀ ਦਿਖਣ ਵੀ ਲੱਗ ਪਈ ਦੂਰ ਤੱਕ।
ਹਮ ਖਾਦਾਂ ਖੂਦਾਂ ਪਾਉਂਦੀਆਂ ਇਸ
ਕਿੰਨਾ ਵੇਖੀ ਘੈਂਟ ਲੱਗਦਾ, ਗ੍ਰੀਨਰੀ ਵੇਖੀ ਦੂਰ ਤੱਕ ਕਿੱਡੀ ਸੋਹਣੀ ਲੱਗਦੀ ਪਈ। ਤੇ ਮੋਟਰ ਦਾ ਵਿਊ ਤੇ ਤੁਹਾਨੂੰ ਪਤਾ ਹੀ ਆ, ਹਰ ਸਾਲ ਉਹ ਅੱਗੇ ਨਾਲ ਵੀ ਰੰਗੀਨ ਹੋਈ ਜਾਂਦੀ ਆ। ਤੇ ਇੱਧਰ ਅਸੀਂ ਰੁੱਖ ਜਿਵੇਂ ਵਧਾਏ ਆ, ਇਹ ਵੱਡੇ ਹੋ ਗਏ ਤੇ ਕਿੰਨਾ ਹੋਰ ਫੈਲ ਜਾਣਾ ਇੱਧਰ ਨੂੰ।
ਆਪਾਂ ਨੂੰ ਲਾਉਣਾ ਚਾਹੀਦਾ ਇਸ ਕਾਰਨ, ਜਿੱਥੇ ਚੁੱਲ੍ਹਾ ਉੱਥੇ ਰੁੱਖ ਲਾਉਣਾ ਚਾਹੀਦਾ।
ਹੂੰ
ਸਾਈਡ ਜੀ ਤੇ ਐਤਕੀ ਲਾ ਦਈਏ।
ਤੇ ਵਧਾਈ ਜਾਂਦੇ ਆਪਾਂ, ਉੱਧਰ ਵੀ ਇਹ ਸ਼ੁਰੂ ਕਰਨੇਗਾ, ਇਸ ਪਰੇ ਵੀ ਲਾਉਣੇ।
ਹਾਂ।
ਚਲੋ ਬਈ, ਉੱਥੋਂ ਆਣ ਕੇ ਗੋਹਾ ਗੋਹਾ ਫੇਰ ਆਂਦਾ ਵਾ ਚੁੱਲ੍ਹੇ ਨੂੰ ਤੇ ਹੁਣ ਆ ਗਏ ਘਰੇ। ਤੇ ਇੱਥੇ ਰੱਜੀ ਮਾਂਜਦੀ ਪਈ ਆ ਭਾਂਡੇ। ਦੇਖੋ ਭਜੌੜ ਇੰਨੀ ਤਾਂ ਇਕੱਠੀ ਹੋ ਗਈ ਅੱਜ ਗਰਮੀ ਜ਼ਿਆਦੀ ਦਾ ਕਰਕੇ ਕਿਸੇ ਨੇ ਨਹੀਂ ਮਾਂਜੇ।
ਨਹੀਂ, ਰਸੋਈ ਦੇ ਭਾਂਡੇ ਕੱਢੇ।
ਨਹੀਂ, ਪੁਰਾਣੀ ਰਸੋਈ ਸਾਫ਼ ਕੀਤੀ ਆ।
ਅੱਛਾ ਅੱਛਾ, ਪੁਰਾਣੀ ਰਸੋਈ ਸਾਫ਼ ਕੀਤੀ ਆ। ਛੱਡਤਾ ਵਾ ਵਾਰਾਂ ਨੂੰ, ਬੂਹਾ ਲਾਤਾ ਵੀ ਵੱਡੇ ਨਾ ਕਿਸੇ ਨੂੰ, ਟਾਇਰਾਂ ਨੂੰ ਨਾ ਵੱਡੇ। ਇੱਕ ਬੱਸਾਂ ਦੇ ਟਾਇਰਾਂ ਨੂੰ ਹੋ ਗਿਆ, ਲੋਕਾਂ ਦਾ ਉਹਨੂੰ ਨਾ ਵੱਡੇ, ਤੇ ਬੂਹਾ ਲਾ ਕੇ ਇਹਨੂੰ ਛੱਡਤਾ ਖੁੱਲਾ ਤੇ ਤੁਰਿਆ ਫਿਰੇ ਹੁਣ ਨਜ਼ਾਰੇ ਲਵੇ। ਤੇ ਇਧਰ ਲਾਪਰੀ ਪਾਉਣ ਲੱਗਾ ਇਹਨਾਂ ਨੂੰ ਪੱਠੇ, ਥੋੜੇ ਪੱਠੇ ਪਾ ਕੇ ਬਰਾਦਾ ਪਾ ਦੇਣਾ ਆਪਾਂ। ਪਹਿਲਾਂ ਵੀ ਪਾਏ ਸੀਗੇ ਤੇ ਬਾਕੀ ਥੋੜਾ ਇਸ ਟਾਈਮ ਫਿਰ ਪਾ ਦਈਦੇ ਸੀ ਵੀ ਇਹ ਗਿੱਜੀਆਂ ਹੋਈਆਂ ਵਾ, ਡਿੰਗਣ ਲੱਗ ਪੈਂਦੀਆਂ ਵਾ, ਵੀ ਬਰਾਦਾ ਪਾਓ ਹੁਣ। ਹੁਣ ਇਹ ਪੱਠਿਆਂ ਦੇ ਉੱਤੇ ਆਪਾਂ ਬਰਾਦਾ ਪਾ ਦੇਣਾ। ਮੈਂ ਚੱਕ ਲਾ, ਚੱਕ ਲਾ।
ਤੈਨੂੰ ਪਤਾ ਇਹ ਦੂਜੀ ਗਾਂ ਨੂੰ ਪਾਈ ਦੀ ਆ ਵੱਡੀ ਨੂੰ।
ਹੂੰ, ਇਹਦੀ ਵੱਖਰੀ ਫੀਡ ਆ, ਉਹਦੀ ਵੱਖਰੀ ਲਿਆਂਦੀ ਹੋਈ ਡੈਡੀ ਨੇ, ਸਪੈਸ਼ਲ ਲਿਆਂਦੀ ਆ ਇਹਦੀ। ਹੂੰ, ਉਹਦੀ ਮੋਟੀ ਆ, ਉਹਦੀ ਪਤਲੀ, ਮਜ਼ੇ ਨਾਲ ਖਾਣਗੀਆਂ। ਸ਼ਾਮ ਨੂੰ ਅਸੀਂ ਪੱਠੇ ਕੁਤਰ ਦਈਦੇ ਆ ਤੇ ਹੁਣ ਕੁਤਰ ਕੇ ਰੱਖ ਲੈਣੇ ਆ ਤੇ ਸਵੇਰੇ ਇਦਾਂ ਹੀ ਸਿੱਟਦੇ ਨੇ ਸਿੱਧੇ ਹੀ, ਕਿਉਂਕਿ ਜਿਹੜੀ ਤੂੜੀ ਨਾ ਹੁੰਦੇ ਨਾ, ਉਹਨੂੰ ਖੰਘ ਬਹੁਤ ਆਉਂਦੀ ਗਾਂ ਨੂੰ, ਖਊ ਖਊ ਕਰਦੀ ਰਹਿੰਦੀ ਆ। ਜੇ ਕੋਈ ਇਲਾਜ ਹੈਗਾ ਦੱਸਿਓ ਕਮੈਂਟ 'ਚ। ਬਾਕੀ ਇਹ ਖਊ ਖਊ ਪਤਾ ਨਹੀਂ ਕਿਉਂ ਕਰਦੀ ਆ। ਬਾਕੀ ਸ਼ਾਇਦ ਇਹ ਤੂੜੀ ਦਾ ਕਰਕੇ, ਤੂੜੀ 'ਚ ਵੀ ਪ੍ਰੋਬਲਮ ਆ ਸ਼ਾਇਦ, ਤਾਂ ਕਰਦੀ ਆ, ਤਾਂ ਡਾਇਰੈਕਟ ਪੱਠੇ ਪਾਈਦੇ ਆ।
ਓਕੇ ਗਾਇਜ਼, ਅੱਜ ਚੁੱਲ੍ਹੇ ਨੂੰ ਆਪਾਂ ਰੰਗ ਕੀਤਾ ਸੀਗਾ, ਠੀਕ ਆ, ਤੇ ਬਾਅਦ ਤੁਹਾਨੂੰ ਰੂਟੀਨ ਵੀ ਵਿਖਾਤੀ ਸਾਡੀ। ਇਹ ਦਿਨ ਦੀ ਇਦਾਂ ਦੀ ਰੂਟੀਨ ਹੁੰਦੀ ਆ, ਠੀਕ ਆ। ਪੱਠੇ ਪਾਉਣੇ, ਇਦਾਂ ਕਰ ਲਿਆ, ਆਹ ਕਰ ਲਿਆ, ਵੀਡੀਓ ਬਣਾ ਲੀਆਂ ਤੇ ਫਿਰ ਜੰਮੂ ਤੋੜੇ, ਫਿਰ ਥੋੜਾ ਚਿੜੀਆਂ ਦਾ ਤੁਹਾਨੂੰ ਵਿਖਾਇਆ ਨਾ, ਆਲਣਾ ਬਹੁਤ ਆ। ਹਜੇ ਜੰਮੂ ਤੇ ਵੀ ਦੋ ਤਿੰਨ ਆਲਣੇ ਆ, ਉਹ ਰਿਕਾਰਡ ਨਹੀਂ ਕਰ ਸਕਦੇ, ਉੱਥੇ ਨਾ ਖੱਖਰਾਂ ਬਹੁਤ ਲੱਗੀਆਂ ਹੋਈਆਂ। ਚਲੋ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਕੱਲ ਨੂੰ ਮੇਲਾ ਵਾ ਉੱਥੇ ਮੂਸੇ ਵਾਲੇ ਪਿੰਡ ਸਾਡੇ, ਤੇ ਕੱਲ ਨੂੰ ਆਪਾਂ ਮੇਲੇ ਤੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ, ਠੀਕ ਆ। ਮੇਲਾ ਜਾਂ ਜਸ ਵਲੌਗ ਤੇ ਆਊਗੀ ਜਾਂ Healthy family ਤੇ। ਮਿਲਾਂਗੇ ਤੁਹਾਨੂੰ ਕੱਲ ਨੂੰ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਲਾਈਕ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ। ਬਾਏ, ਸਤਿ ਸ਼੍ਰੀ ਅਕਾਲ।